Mohali ਦੇ ਥਾਣਾ ਮਟੌਰ ਪੁਲਿਸ ਨੂੰ ਸਭ ਤੋਂ ਵੱਡੀ ਕਾਮਯਾਬੀ ਮਿਲੀ ਜਦੋਂ ਗੁਪਤ ਸੂਚਨਾ ਦੇ ਆਧਾਰ ਤੇ ਇੱਕ ਫਰਜ਼ੀ ਸਬ ਇੰਸਪੈਕਟਰ, ਜੋ ਕਿ ਪੰਜਾਬ ਪੁਲਿਸ ਦੀ ਵਰਦੀ ਪਾ ਕੇ ਮੋਹਾਲੀ ਦੀ ਮਾਰਕੀਟਾਂ ਵਿੱਚ ਲੋਕਾਂ ਦੀ ਤਲਾਸ਼ੀ ਲੈ ਰਿਹਾ ਸੀ, ਨੂੰ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰ ਕੀਤੇ ਗਏ ਆਰੋਪੀ ਦੀ ਪਹਿਚਾਣ ਮਨਦੀਪ ਸਿੰਘ ਵਾਸੀ ਪਟਿਆਲਾ ਵਜੋਂ ਹੋਈ ਹੈ। ਇਸ ਦੇ ਨਾਲ ਹੀ ਇੱਕ ਬਾਈਕ ਚੋਰ ਗਿਰੋਹ ਦਾ ਪਰਦਾਫਾਸ਼ ਹੋਇਆ, ਜਿਨ੍ਹਾਂ ਕੋਲੋਂ ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਗਏ। ਜਾਣਕਾਰੀ ਦਿੰਦੇ ਡੀਐਸਪੀ ਜਯੰਤਪੁਰੀ।
ਹਾਂਜੀ, ਹੁਣ ਜਿਹੜੀ ਆਪਣੀ ਮਾਨਯੋਗ ਐਸਐਸਪੀ ਐਸਏਐਸ ਨਗਰ ਸ਼੍ਰੀ ਦੀਪਕ ਪਾਰੀਕ ਆਈਪੀਐਸ ਤੇ ਸ਼੍ਰੀ ਹਰਬੀਰ ਸਿੰਘ ਅਟਵਾਲ ਐਸਪੀ ਸਿਟੀ ਐਸਏਐਸ ਨਗਰ ਦੇ ਦਿਸ਼ਾ ਨਿਰਦੇਸ਼ ਅੰਦਰ ਕੰਮ ਕਰਦੇ ਹੋਏ ਆਪਾਂ ਇੱਕ ਵੱਡੀ ਸਫਲਤਾ ਪ੍ਰਾਪਤ ਕੀਤੀ ਹੈ। ਅੱਜ ਕੱਲ੍ਹ ਜਿਹੜੇ ਜ਼ਿਲ੍ਹੇ 'ਚ ਚੋਰੀਆਂ ਹੋ ਰਹੀਆਂ ਨੇ ਮੋਟਰਸਾਈਕਲਾਂ ਦੀਆਂ, ਉਸ 'ਚ ਆਪਾਂ ਦੋ ਬੰਦੇ ਅਰੈਸਟ ਕੀਤੇ ਨੇ। ਇੱਕ ਦਾ ਨਾਮ ਅਮਨਦੀਪ ਸਿੰਘ ਤੇ ਦੂਜਾ ਅਨਮੋਲ। ਇਹਨਾਂ ਤੋਂ ਆਪਾਂ 6 ਟੂ ਵੀਲਰ ਰਿਕਵਰ ਕੀਤੇ ਹੈ, ਚਾਰ ਬੁਲਟ ਮੋਟਰਸਾਈਕਲ ਤੇ ਦੋ ਐਕਟਿਵਾ।
ਇਹਦਾ ਕੋਈ ਪਹਿਲਾਂ ਵੀ ਪਰਚੇ ਵਗੈਰਾ ਹੈਗੇ ਨੇ?
ਉਹ ਅਸੀਂ ਜੀ ਵੈਰੀਫਾਈ ਕਰ ਰਹੇ ਹਾਂ ਇਹਨਾਂ ਦੇ ਲੋਕਲ ਥਾਣਿਆਂ 'ਚ। ਜੇ ਹੋਏ ਤੇ ਉਹ ਔਨ ਰਿਕਾਰਡ ਵਿੱਚ ਹੀ ਜਾਣਗੇ। ਇਹ ਜੀ ਜਿਹੜਾ ਅਸੀਂ ਇੱਕ ਪਰਚਾ ਦਿੱਤਾ ਸੀਗਾ ਜੀ, FIR number 5 ਹੈ ਜੀ, 6/1/25, ਥਾਣਾ ਮਟੌਰ ਦੇ ਵਿੱਚ। ਇਹਦੇ 'ਚ ਇੱਕ ਬੁਲਟ ਮੋਟਰਸਾਈਕਲ 7 ਫੇਜ਼ ਦੇ ਜਿਹੜੇ 7 ਫੇਜ਼ ਤੋਂ ਚੋਰੀ ਹੋਇਆ ਸੀਗਾ। ਉਹਦਾ ਮਦਈ ਮੁਕੱਦਮਾ ਹੈਗਾ ਜੀ ਅਕਸ਼ੇ ਸੈਣੀ। ਉਸ ਮੋਟਰਸਾਈਕਲ ਨੂੰ ਅਸੀਂ ਟਰੇਸ ਕਰਦੇ ਕਰਦੇ ਅਸੀਂ ਫਿਰ 6/1 ਨੂੰ ਗਗਨਦੀਪ ਸਿੰਘ ਪੁੱਤਰ ਜਸਵਿੰਦਰ ਸਿੰਘ ਵਾਸੀ ਪਿੰਡ ਮੱਲੋ ਮਾਜਰਾ, ਇਹਨੂੰ ਅਰੈਸਟ ਕੀਤਾ ਜੀ। ਫਿਰ ਇਹਦੇ ਤੋਂ ਰਿਕਵਰੀਆਂ ਕੀਤੀਆਂ ਜੀ। ਫਿਰ ਇਹਦੇ ਨਾਲ ਜਿਹੜਾ ਬੰਦਾ ਦੂਸਰਾ ਸੀਗਾ, ਉਹਦਾ ਨਾਮ ਹੈਗਾ ਅਨਮੋਲ ਸਿੰਘ ਉਰਫ ਵੱਡਾ ਗਗਨ, son of Surjit Singh, resident of Green Enclave sector, sorry, TDI City Mohali ਦਾ ਜੀ। ਇਹਨੂੰ 7/1 ਨੂੰ ਗ੍ਰਿਫਤਾਰ ਕੀਤਾ ਜੀ। ਇਹਨਾਂ ਦੋਹਾਂ ਤੋਂ ਚਾਰ ਬੁਲਟ ਮੋਟਰਸਾਈਕਲ ਸੀ ਤੇ ਦੋ ਐਕਟਿਵਾ ਰਿਕਵਰ।
ਇਹਨੂੰ ਚੋਰੀ ਕਰਕੇ ਇੱਥੇ ਵੇਚਦੇ ਸੀ ਜਾਂ ਡਿਸਟਰੋਏ ਕਰਦੇ ਸੀ?
ਹਜੇ ਤੱਕ ਜਿਹੜੇ ਸਾਡੇ ਕੋਲ ਰਿਕਵਰ ਹੋਏ ਆ ਜੀ, ਇਹ ਇਹਨਾਂ ਦੀ ਪੋਜੈਸ਼ਨ ਤੋਂ ਹੀ ਰਿਕਵਰ ਹੋਏ। ਹਜੇ ਤੱਕ ਇਹਨਾਂ ਦੇ ਅੱਗੇ ਵੇਚਣ ਵਾਲਾ ਜਿਹੜਾ ਸੀਨ ਹੈ ਜੀ, ਉਹਦੇ ਬਾਰੇ ਅਸੀਂ ਅੱਗੇ ਚੱਲ ਰਹੇ ਹਾਂ, ਬਟ ਜਿਹੜੇ ਇਹ ਰਿਕਵਰ ਅਸੀਂ ਇਹਨਾਂ ਦੀ ਪੋਜੈਸ਼ਨ ਤੋਂ ਹੀ, ਇਹਨਾਂ ਨੇ ਥਾਂ ਥਾਂ ਤੇ ਅਲੱਗ-ਅਲੱਗ ਜਗ੍ਹਾ ਤੇ ਰੱਖੇ ਹੋਏ ਸੀ।